ਤੁਹਾਡੇ ਕੋਲ ਤਾਂ ਬਿਊਟੀਫੁਲ ਡਾਟਰਸ, ਮੈਨੂੰ ਲੱਗਦਾ ਗੋਡ ਦੀ ਜ਼ਿਆਦਾ ਹੀ ਬਲੇਸਿੰਗਸ ਤੁਹਾਨੂੰ ਮਿਲ ਗਈਆਂ। ਤੁਸੀਂ ਕਿਸ ਚੀਜ਼ ਲਈ ਸ਼ੁਕਰਗੁਜ਼ਾਰ?
ਉਹਨਾਂ ਲਈ।
ਤਿੰਨਾਂ ਬੱਚਿਆਂ ਲਈ ਸ਼ੁਕਰ?
ਆਪ ਆਫ ਕੋਰਸ, ਤਿੰਨਾਂ ਲਈ ਸ਼ੁਕਰਗੁਜ਼ਾਰ ਹਾਂ। ਉਹ ਮੇਰੀ ਗੁੱਡ ਲੱਕ ਆ, ਮੇਰੀ ਪੂਰੀ ਦੁਨੀਆ ਮੇਰੀ ਬੇਟੀਆਂ ਨੇ, ਸੋ ਬਸ ਉਹਨਾਂ ਲਈ ਸ਼ੁਕਰਾਨਾ।
ਤੁਸੀਂ ਹਮੇਸ਼ਾ ਜੋ ਵੀ ਟੌਪਿਕ ਤੁਹਾਨੂੰ ਮਿਲਣਾ ਸ਼ੁਰੂ ਹੁੰਦਾ ਹੈ, ਉਹ ਤੁਸੀਂ ਹਮੇਸ਼ਾ ਸਿਲੈਕਟਿਵਲੀ ਤੁਹਾਡੇ ਵਾਸਤੇ ਬਣਿਆ ਹੁੰਦਾ ਹੈ। ਕਈ ਕਿਰਦਾਰ ਇੱਦਾਂ ਦੇ ਹੁੰਦੇ ਜੋ ਤੁਸੀਂ ਸ਼ਾਇਦ
ਹਾਂਜੀ, ਨਹੀਂ, ਮੈਂ ਬਹੁਤ ਖੁਸ਼ਕਿਸਮਤ ਆ ਕਿ ਜੋ ਵੀ ਹੁਣ ਰਾਈਟਰਸ ਸਕ੍ਰਿਪਟਸ ਲਿਖਦੇ ਆ, ਉਹ ਮੈਨੂੰ ਮਾਈਂਡ 'ਚ ਰੱਖ ਕੇ ਵੀ ਲਿਖਦੇ ਆ। ਸੋ ਮੈਂ ਆਪਦੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ, ਸਪੈਸ਼ਲੀ ਜਗਦੀਪ ਦੇ ਨਾਲ ਬੂਹੇ ਬਾਰੀਆਂ, ਸ਼ੁਕਰਾਨਾ, ਚੱਲ ਜਿੰਦੀਏ ਐਂਡ ਹੁਣ ਸ਼ੁਕਰਾਨਾ।
ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਫੀਮੇਲ ਐਕਟਰਸ ਦਾ ਨਾਮ ਲਿੱਤਾ ਜਾਂਦਾ ਤਾਂ ਨੀਰੂ ਮੈਮ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ, ਕਿਉਂਕਿ ਲੋਕ ਪਸੰਦ ਇੰਨਾ ਕਰਦੇ, ਇਸ ਚਿਹਰੇ ਨੂੰ ਇੰਨਾ ਪਸੰਦ ਹੈ, ਇਸ ਕਰੈਕਟਰ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਸ਼ਾਇਰ ਦੀ ਤੁਸੀਂ ਗੱਲ ਕੀਤੀ, ਸ਼ਾਇਰ ਤੋਂ ਬਾਅਦ ਮੈਨੂੰ ਲੱਗਦਾ ਕਿ ਤੁਹਾਡੀ ਇੱਕ ਚੇਂਜ ਹੀ ਪਰਸਨੈਲਿਟੀ ਵਿੱਚ ਹੋ ਗਈ। ਕਮੈਂਟ ਸੈਕਸ਼ਨ ਦੇ ਵਿੱਚ ਕੁਝ ਇੱਦਾਂ ਦੇ ਆਉਂਦੇ ਇਨਸਪਾਇਰ ਕਰਨ ਵਾਲੇ ਕਮੈਂਟਸ? ਕਿਉਂਕਿ ਜਿਹੜੀਆਂ ਲੇਡੀਜ਼ ਜ਼ਿਆਦਾਤਰ ਉਹਨਾਂ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ, ਤਾਂ ਮੈਨੂੰ ਲੱਗਦਾ ਉਹ ਵੀ ਦੇਖ ਕੇ ਖੁਸ਼ ਹੁੰਦੀਆਂ ਹੋਣਗੀਆਂ ਕਿ ਸਾਨੂੰ ਰਿਪਰੈਜ਼ੈਂਟ ਕਰਨ ਵਾਲਾ ਕੋਈ ਆ ਗਿਆ।
ਨਹੀਂ, ਹਾਂ, ਐਬਸੋਲੂਟਲੀ। ਮੈਂ ਮਤਲਬ ਬਾਹਰ ਵੀ, ਇੱਥੇ ਵੀ ਮੈਨੂੰ ਜਦੋਂ ਵੀ ਕੁੜੀਆਂ ਮਿਲਦੀਆਂ ਨੇ ਜਾਂ ਲੇਡੀਜ਼ ਮਿਲਦੀਆਂ ਨੇ, ਤਾਂ ਉਹ ਇੱਕ ਕਨੈਕਸ਼ਨ ਬਣ ਚੁੱਕੀ ਆ ਐਂਡ ਆਮ ਹੈਪੀ ਕਿ ਮੈਂ ਉਹਨਾਂ ਨੂੰ ਰਿਪਰੈਜ਼ੈਂਟ ਕਰ ਸਕਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਹਰ ਕਿਸੇ ਨੂੰ ਰਿਪਰੈਜ਼ੈਂਟੇਸ਼ਨ ਦੀ ਬਹੁਤ ਲੋੜ ਆ, ਸਪੈਸ਼ਲੀ ਸਿਨੇਮਾ 'ਚ।